ਫਿਰੋਜ਼ਪੁਰ ਦੀ ਕੇਂਦਰੀ ਜੇਲ੍ਹ ਲਗਾਤਾਰ ਸਵਾਲਾਂ ਦੇ ਘੇਰੇ ਵਿੱਚ ਹੈ। ਜੇਲ੍ਹ ਅੰਦਰੋਂ ਲਗਾਤਾਰ ਨਸ਼ੀਲਾ ਪਦਾਰਥ ਅਤੇ ਮੋਬਾਈਲ ਫੋਨ ਮਿਲਣ ਦਾ ਸਿਲਸਿਲਾ ਜਾਰੀ ਹੈ। ਹੁਣ ਤਾਂ ਜੇਲ੍ਹ ਅੰਦਰ ਲੜਾਈ ਝਗੜੇ ਹੋਣੇ ਵੀ ਸ਼ੁਰੂ ਹੋ ਚੁੱਕੇ ਨੇ, ਜਿਸ ਨੇ ਸੁਰੱਖਿਆ ਤੇ ਵੱਡੇ ਸਵਾਲ ਖੜੇ ਕਰ ਦਿੱਤੇ ਨੇ। ਤਾਜ਼ਾ ਮਾਮਲਾ ਇੱਕ ਹਵਾਲਾਤੀ ਨਾਲ ਜੁੜਿਆ ਹੋਇਆ ਸਾਹਮਣੇ ਆਇਆ ਹੈ। ਫਿਰੋਜ਼ਪੁਰ ਦੇ ਪਿੰਡ ਰੁਕਨੇ ਵਾਲਾ ਦਾ ਰਹਿਣ ਵਾਲਾ ਪਰਮਜੀਤ ਸਿੰਘ ਉਰਫ ਪੰਮਾ, ਜੋ ਕਿ ਕੇਂਦਰੀ ਜੇਲ੍ਹ ਦੇ ਵਿੱਚ ਹਵਾਲਾਤੀ ਹੈ, ਜਿਸ ਦਾ ਜੇਲ੍ਹ ਅੰਦਰ ਝਗੜਾ ਹੋ ਗਿਆ ਅਤੇ ਉਹ ਗੰਭੀਰ ਜ਼ਖਮੀ ਹੋ ਗਿਆ, ਜਿਸ ਨੂੰ ਇਲਾਜ ਲਈ ਸਿਵਲ ਹਸਪਤਾਲ ਲਿਆਂਦਾ ਗਿਆ। ਫਿਰੋਜ਼ਪੁਰ ਦੇ ਸਿਵਲ ਹਸਪਤਾਲ ਪਹੁੰਚੇ ਪਰਿਵਾਰ ਵੱਲੋਂ ਜਿੱਥੇ ਪੁਲਿਸ, ਜੇਲ੍ਹ ਪ੍ਰਸ਼ਾਸਨ ਸੁਰੱਖਿਆ ਤੇ ਵੱਡੇ ਸਵਾਲ ਚੁੱਕੇ ਜਾ ਰਹੇ ਹਨ, ਉੱਥੇ ਹੀ ਉਹਨਾਂ ਦੱਸਿਆ ਕਿ ਪਰਮਜੀਤ ਸਿੰਘ ਕਿਸੇ ਮਾਮਲੇ 'ਚ ਕੇਂਦਰੀ ਜੇਲ੍ਹ ਫਿਰੋਜ਼ਪੁਰ 'ਚ ਸਜ਼ਾ ਕੱਟ ਰਿਹਾ, ਜਿਸ ਨੂੰ ਜੇਲ੍ਹ ਅੰਦਰ ਰੰਜਿਸ਼ ਦੇ ਚੱਲਦਿਆਂ ਸੂਏ ਮਾਰ-ਮਾਰ ਕੇ ਜ਼ਖਮੀ ਕਰ ਦਿੱਤਾ ਗਿਆ। ਉਹਨਾਂ ਦੱਸਿਆ ਕਿ ਜਿਹੜੇ ਵਿਅਕਤੀਆਂ ਨਾਲ ਉਹਨਾਂ ਦੀ ਰੰਜਿਸ਼ ਚੱਲ ਰਹੀ ਹੈ, ਉਹ ਵੀ ਜੇਲ੍ਹ ਦੇ ਅੰਦਰ ਬੰਦ ਹਨ ਅਤੇ ਉਹਨਾਂ ਨੇ ਹੀ ਪਰਮਜੀਤ ਸਿੰਘ ਉਰਫ ਪੰਮਾ ਤੇ ਹਮਲਾ ਕਰ ਦਿੱਤਾ। ਪਰਿਵਾਰ ਵੱਲੋਂ ਹਮਲਾਵਰਾਂ ਤੇ ਸਖਤ ਕਾਰਵਾਈ ਲਈ ਪ੍ਰਸ਼ਾਸਨ ਅੱਗੇ ਇਨਸਾਫ ਦੀ ਗੁਹਾਰ ਲਗਾਈ ਗਈ ਹੈ।
ਇਹ ਭਾਜੀ ਐਂਟੀ ਪਾਰਟੀ ਦੇ ਬੰਦੇ ਅੰਦਰ ਆ, ਉਹਨਾਂ ਨਾਲ ਲੜਾਈ ਹੋਈ ਹੈ, ਸੁੱਤੇ ਪਏ ਸੀ। ਉਹਨਾਂ ਨੇ ਕਿਰਚਾ ਕੁਰਚਾ ਮਾਰ ਕੇ ਇਹਨਾਂ ਨੂੰ ਜ਼ਖਮੀ ਕੀਤਾ। ਹਾਂਜੀ।
ਤੁਹਾਡੇ ਕੀ ਲੱਗਦੇ ਜੀ?
ਮੇਰੇ ਹਸਬੈਂਡ।
ਤੇ ਕੋਈ ਪੁਰਾਣਾ ਅਹ, ਚੱਲਦਾ ਪਿਆ ਝਗੜਾ?
ਹਾਂਜੀ ਹਾਂਜੀ, ਪੁਰਾਣਾ ਹੀ ਆ।
ਤੇ ਜਿਹੜੀ ਐਂਟੀ ਪਾਰਟੀ ਉਹ ਵੀ ਅੰਦਰ ਹੀ ਹੈ?
ਹਾਂਜੀ।
ਇਹ ਜਿਹੜੇ ਅਹ, ਦੱਸਿਆ ਜਾ ਰਿਹਾ ਕਿ ਸੂਏ ਮਾਰੇ ਗਏ ਆ, ਇਹ ਜੇਲ੍ਹ ਦੇ ਅੰਦਰ ਮਾਰੇ ਗਏ ਆ?
ਹਾਂਜੀ ਹਾਂਜੀ, ਜੇਲ੍ਹ ਦੇ ਅੰਦਰ।
ਤੇ ਕੀ ਮੰਗ ਕੀ ਕਰਦੇ ਹੋ?
ਮੰਗ ਇਹ ਕਰਦੇ ਵੀ ਉਹਨਾਂ ਬੰਦਿਆਂ ਤੇ ਪਰਚਾ ਹੋਣਾ ਚਾਹੀਦਾ, ਜਿਹੜੇ ਬਾਹਰੋਂ ਵੀ ਉਹਨਾਂ ਦੇ ਨਾਲ, ਉਹਨਾਂ ਤੇ ਪਰਚਾ ਹੋਣਾ ਚਾਹੀਦਾ ਵਾ।
ਪਤਾ ਲੱਗਾ ਕਿੰਨੀ ਕੁ ਸੱਟ ਹੈ?
ਸੱਟਾਂ ਤਾਂ ਭਾਜੀ ਬਹੁਤ ਆ ਲੱਗੀਆਂ, ਉਹਨਾਂ ਦੇ ਵੇਖਿਆ ਆ, ਟਾਂਕੇ ਟੂੰਕੇ ਲੱਗੇ ਆ, ਚੰਗੇ ਆ। ਬਿਮਾਰ ਤਾਂ ਪਹਿਲਾਂ ਵੀ ਰਹਿੰਦੇ, ਹਾਰਟ ਦੀ ਪ੍ਰੋਬਲਮ ਉਹਨਾਂ ਨੂੰ, ਵੈਸੇ ਵੀ ਠੀਕ ਨਹੀਂ ਰਹਿੰਦੇ।
ਤੇ ਕਿੰਨੀ ਦੇਰ ਤੋਂ ਅੰਦਰ ਜੇਲ੍ਹ ਦੇ ਅੰਦਰ?
ਇਹਨਾਂ ਨੂੰ ਹੋ ਗਏ ਪੰਦਰਾਂ ਕੁ ਦਿਨ ਹੀ ਹੋਏ ਆ।
ਇਹ ਆਪਣੀ ਪੁਰਾਣੀ ਦੁਸ਼ਮਣੀ ਸੀ ਤੇ ਉਹਨਾਂ ਇਸੇ ਚੱਲਦਿਆਂ ਨਾ ਪੈਸੇ ਦੇ ਕੇ ਗਲ ਪਵਾਏ। ਬੰਦੇ ਆਪ ਵੀ ਅੰਦਰ ਜੇਲ੍ਹ 'ਚ ਤੇ ਉਹਨਾਂ ਪੈਸੇ ਦੇ ਕੇ ਤੇ ਗਲ ਪਵਾਏ, ਸੂਏ ਮਰਾਏ, ਕੈਂਚੀਆਂ ਮਰਾਈਆਂ ਤੇ ਜਾਨ ਨੂੰ ਖਤਰਾ ਹੀ ਹੈ ਜੀ ਉਹਨਾਂ ਨੂੰ। ਐਵੇਂ ਨਜਾਇਜ਼ ਪਰਚੇ ਕਦੀ ਕਿਤੇ ਕਰਾਉਂਦਾ, ਕਦੀ ਕਿਤੇ।
ਇਹ ਜਿਹੜਾ ਅਹ, ਝਗੜਾ ਹੋਇਆ ਇਹ ਜੇਲ੍ਹ ਦੇ ਅੰਦਰ ਹੋਇਆ?
ਹਾਂਜੀ, ਜੇਲ੍ਹ ਦੇ ਅੰਦਰ ਸੁੱਤੇ ਪਏ ਸੀ ਤੇ ਉਹਨਾਂ ਦੇ ਸੁੱਤਿਆਂ ਦੇ ਮਾਰੇ ਨੇ।
ਤੇ ਪਤਾ ਕਿੰਨੇ ਕੁ ਬੰਦੇ ਇਹਨਾਂ ਨਾਲ?
ਬੰ- ਸੱਤ ਅੱਠ ਜਣੇ ਸੀ ਜੀ।
ਤਾਂ ਕਿੰਨੀ ਕੁ ਸੱਟ ਲੱਗੀ?
ਸੱਟ ਦਿਲ ਤੇ ਜ਼ਿਆਦਾ, ਸੂਏ ਜ਼ਿਆਦਾ ਵੱਜਿਆ, ਡੂੰਘਾ ਵੱਜਿਆ ਜੀ। ਟਾਂਕੇ ਲੱਗੇ ਹੱਥ ਤੇ ਵੀ ਇੱਕ।
ਅਹ, ਜੇਲ੍ਹ ਦੇ ਅੰਦਰ ਸੂਏ ਮਾਰੇ ਗਏ?
ਹਾਂਜੀ, ਕੈਂਚੀਆਂ ਸੂਏ।
ਕੀ ਮੰਗ ਕੀ ਕਰਦੇ ਹੋ?
ਅਸੀਂ ਇਨਸਾਫ ਹੀ ਮੰਗਦੇ ਹਾਂ।
ਤੇ ਕੋਈ ਪੁਰਾਣਾ ਝਗੜਾ ਚੱਲ
ਹਾਂਜੀ, ਪੁਰਾਣੀ ਦੁਸ਼ਮਣੀ ਆਪਣੀ।
ਉਧਰ ਡਾਕਟਰ ਮੈਰੀ ਦੇ ਨਾਲ ਜਦੋਂ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ ਨੌਜਵਾਨ ਦੀ ਹਾਲਤ ਸਟੇਬਲ ਹੈ, ਬਾਕੀ ਇਲਾਜ ਕੀਤਾ ਜਾ ਰਿਹਾ।
ਅ, ਸਾਡੇ ਕੋਲ ਪੇਸ਼ੈਂਟ ਆਇਆ ਸੀ ਜੇਲ੍ਹ ਦੇ ਵਿੱਚੋਂ ਲੜਾਈ ਦੀ ਹਿਸਟਰੀ ਨਾਲ। ਅਸੀਂ ਜਦੋਂ ਪੇਸ਼ੈਂਟ ਆਇਆ, ਉਹਦਾ ਸਾਰਾ ਟ੍ਰੀਟਮੈਂਟ ਸਟਾਰਟ ਕਰ ਚੁੱਕੇ ਹਾਂ। ਹਜੇ ਪੇਸ਼ੈਂਟ ਸਟੇਬਲ ਹੈ, ਬਾਕੀ ਇੰਜਰੀਜ਼ ਵਗੈਰਾ ਨੋਟ ਕਰ ਚੁੱਕੇ ਹਾਂ।
ਤੇ ਬੇਟਾ ਜੀ, ਤੁਹਾਡੇ ਵੱਲੋਂ ਕੋਈ ਕਾਰਵਾਈ ਕੀਤੀ ਗਈ?
ਹਾਂਜੀ, ਸਾਡੇ ਵੱਲੋਂ ਇੱਕ ਐਮਐਲਸੀ ਕੱਟ ਦਿੱਤੀ ਗਈ ਹੈ ਪੇਸ਼ੈਂਟ ਦੀ ਉਹਦੀ ਫਰਦਰ ਕਾਰਵਾਈ ਪੁਲਿਸ ਅੱਗੇ ਕਰੇਗੀ।
ਹੁਣ ਜਿਹੜਾ ਪੇਸ਼ੈਂਟ ਸਟੇਬਲ ਹੈ?
ਪੇਸ਼ੈਂਟ ਬਿਲਕੁਲ ਸਟੇਬਲ ਹੈ ਹਾਂਜੀ ਹਾਂਜੀ।
ਫਿਲਹਾਲ ਪਰਿਵਾਰ ਵੱਲੋਂ ਜੇਲ੍ਹ ਪ੍ਰਸ਼ਾਸਨ ਤੇ ਸਵਾਲ ਚੁੱਕਦੇ ਹੋਏ ਇਹੀ ਗੰਭੀਰ ਇਲਜ਼ਾਮ ਲਗਾਏ ਜਾ ਰਹੇ ਹਨ ਕਿ ਨੌਜਵਾਨ ਨੂੰ ਜੇਲ੍ਹ ਦੇ ਅੰਦਰ ਸੂਏ ਮਾਰ-ਮਾਰ ਕੇ ਜ਼ਖਮੀ ਕੀਤਾ ਗਿਆ, ਪਰ ਹਾਲੇ ਤੱਕ ਇਸ ਮਾਮਲੇ 'ਚ ਜੇਲ੍ਹ ਦੇ ਕਿਸੇ ਵੀ ਅਧਿਕਾਰੀ ਦਾ ਕੋਈ ਬਿਆਨ ਸਾਹਮਣੇ ਨਹੀਂ ਆਇਆ। ਬਾਕੀ ਅਸਲ ਸੱਚਾਈ ਕੀ ਹੈ ਇਸ ਮਾਮਲੇ 'ਚ, ਉਹ ਪੁਲਿਸ ਦੀ ਜਾਂਚ ਤੋਂ ਬਾਅਦ ਹੀ ਸਾਹਮਣੇ ਆਵੇਗੀ। ਕਥਿਤ ਤੌਰ ਤੇ ਪਰਿਵਾਰ ਵੱਲੋਂ ਇਹੀ ਇਲਜ਼ਾਮ ਲਗਾਏ ਜਾ ਰਹੇ ਹਨ ਕਿ ਨੌਜਵਾਨ ਨੂੰ ਜੇਲ੍ਹ ਦੇ ਅੰਦਰ ਸੂਏ ਮਾਰ-ਮਾਰ ਕੇ ਜ਼ਖਮੀ ਕਰ ਦਿੱਤਾ ਗਿਆ। ਦਾ ਅਨਮਿਊਟ ਲਈ ਫਿਰੋਜ਼ਪੁਰ ਤੋਂ ਪਰਮਜੀਤ ਸਿੰਘ ਸਖਾਣਾ ਦੀ ਰਿਪੋਰਟ।